ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillon poultry Farm, ਜ਼ਿਲ੍ਹਾ ਹੁਸ਼ਿਆਰਪੁਰ। ਪੋਲਟਰੀ ਲਾਈਨ ਦੇ ਕਈ ਵੀਰਾਂ ਦੇ ਮੈਸੇਜ ਆਉਂਦੇ ਆ, ਭਾਜੀ ਕੰਮ ਸਟਾਰਟ ਕਰਨਾ, ਕੰਮ ਦਾ ਕਿੱਦਾਂ ਆ, ਜੇ ਅਸੀਂ 100 ਜਾਨਵਰ ਪਾਲਦੇ ਹਾਂ ਕਿੰਨਾ ਕੁ ਖਰਚਾ ਆਉਂਦਾ ਆ, ਅਤੇ ਜੇ ਅਸੀਂ 500 ਜਾਨਵਰ ਪਾਲਦੇ ਹਾਂ ਕਿੰਨਾ ਕੁ ਖਰਚਾ ਆਉਂਦਾ ਆ। ਉਹਨਾਂ ਨੂੰ ਪਹਿਲੀ ਤਾਂ ਗੱਲ ਇਹ ਆ ਕਿ ਭਾਜੀ ਜਦੋਂ ਜਾਨਵਰ ਆਪਾਂ ਰੱਖਾਂਗੇ ਪਤਾ ਉਦੋਂ ਲੱਗਦਾ ਖਰਚੇ ਦਾ, ਇੱਦਾਂ ਖਰਚੇ ਦਾ ਨਹੀਂ ਪਤਾ ਲੱਗਦਾ ਹੁੰਦਾ। ਹਰ ਕਿਸੇ ਦੇ ਪਾਲਣ ਦਾ, ਰੱਖਣ ਦਾ ਤਰੀਕਾ ਅਲੱਗ-ਅਲੱਗ ਆ। ਅਤੇ ਕੋਈ ਪੁੱਛਦੇ ਆ ਵੀ ਆਪਾਂ ਮੁਰਗੀਆਂ ਤੋਂ ਕੰਮ ਸਟਾਰਟ ਕਰ ਲਈਏ, ਮੁਰਗੀ ਕਿੰਨੇ ਦੀ ਪਊਗੀ ਸਾਨੂੰ। ਸਭ ਤੋਂ ਪਹਿਲਾਂ ਜਿਹਨੇ ਵੀ ਇਹ ਕੰਮ ਸਟਾਰਟ ਕਰਨਾ ਆ, ਉਹ ਪਹਿਲਾਂ ਘੱਟ ਤੋਂ ਘੱਟ ਜਾਨਵਰਾਂ ਤੋਂ ਕਰੋ, 100 ਜਾਨਵਰ, 150 ਜਾਨਵਰ ਤੋਂ ਕੰਮ ਸਟਾਰਟ ਕਰੋ। ਜਿਹਨੇ ਐਗ ਦੇ ਹਿਸਾਬ ਨਾਲ ਕੰਮ ਕਰਨਾ ਆ ਅਤੇ ਦੋ ਬਰੀਡਾਂ ਬੈਸਟ ਆ, RIR ਅਤੇ ਬਲੈਕ ਐਸਟਰਲੋਪ। ਇਹ ਦੋ ਬਰੀਡਾਂ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਇਹ ਬੈਸਟ ਮੰਨੀਆਂ ਗਈਆਂ ਆ। ਅਤੇ ਜਦੋਂ ਵੀ ਕੰਮ ਕਰਨਾ ਆ, ਇਹਦਾ ਬੱਚਾ ਖਰੀਦਣਾ, ਮੁਰਗੀ ਨਹੀਂ ਖਰੀਦ ਕੇ ਕੰਮ ਕਰਨਾ, ਕਿਉਂਕਿ ਜੇ ਤੁਸੀਂ ਮੁਰਗੀ ਖਰੀਦ ਕੇ ਕੰਮ ਕਰੋਗੇ ਤੁਹਾਡਾ ਨੁਕਸਾਨ ਜ਼ਿਆਦਾ ਹੋਊਗਾ। ਬੱਚੇ 'ਤੇ ਇੱਦਾਂ ਆ, ਬੱਚਾ ਤੁਸੀਂ ਖਰੀਦੋਗੇ, ਇੱਕ ਦਿਨ ਦਾ ਬੱਚਾ ਖਰੀਦਿਆ, 5 ਮਹੀਨਿਆਂ ਤੱਕ ਆਂਡੇ 'ਤੇ ਆ ਗਈ ਮੁਰਗੀ, ਆਂਡਾ ਦੇਣਾ ਸਟਾਰਟ ਕਰਤਾ, ਤੁਹਾਨੂੰ ਸਾਰਾ ਪਤਾ ਹੋਣਾ ਵੀ ਤੁਸੀਂ ਵੈਕਸੀਨ ਕੀਤੀ ਹੋਈ ਆ, ਕਿੱਦਾਂ ਪਾਲਿਆ ਆ, ਠੀਕ ਹੈ। ਜਦੋਂ ਤੁਸੀਂ ਮੁਰਗੀ ਕਿਸੇ ਕੋਲੋਂ ਖਰੀਦਦੇ ਆ, ਅਗਲੇ ਨੇ ਕੀ ਕੀਤਾ, ਕਿੱਦਾਂ ਪਾਲਿਆ, ਕਿਹੜੀ ਫੀਡ 'ਤੇ ਪਾਲੇ, ਤੁਹਾਨੂੰ ਕੁਛ ਨਹੀਂ ਪਤਾ, ਠੀਕ ਹੈ। ਤੁਹਾਨੂੰ ਤਾਂ ਇਹ ਆ ਵੀ 5 ਮਹੀਨਿਆਂ ਦੀ ਹੋ ਗਈ, ਆਂਡੇ 'ਤੇ ਕਿਉਂ ਨਹੀਂ ਆਉਂਦੀ, ਕਿਉਂਕਿ ਇਹਨਾਂ ਨੂੰ ਵੀ ਹਰ ਇੱਕ ਚੀਜ਼ ਦੀ ਲੋੜ ਹੁੰਦੀ ਆ। ਫੀਡ ਦੇ ਵਿੱਚ ਇਹਨਾਂ ਨੂੰ ਵੀ ਪ੍ਰੋਟੀਨ ਚਾਹੀਦਾ ਹੁੰਦਾ ਆ। ਜੇ ਇਹਨਾਂ ਨੂੰ ਫੀਡ ਨਹੀਂ ਵਧੀਆ ਮਿਲੂਗੀ ਤਾਂ ਇਹ ਅਗਾਂਹ ਆਂਡਾ ਛੇਤੀ ਨਹੀਂ ਦੇਣਗੀਆਂ। ਜਾਨਵਰ ਆਪ ਤੁਸੀਂ ਆਪ ਪਾਲਿਆ ਹੋਊਗਾ, ਤੁਹਾਨੂੰ ਸਾਰਾ ਕੁਛ ਪਤਾ ਹੋਊਗਾ। ਅਤੇ ਜਦੋਂ ਵੀ ਤੁਸੀਂ ਬੱਚੇ ਖਰੀਦੋ, ਸਭ ਤੋਂ ਪਹਿਲਾਂ ਬੱਚੇ ਖਰੀਦੋ, ਪਹਿਲੀ ਵੈਕਸੀਨੇਸ਼ਨ ਉਹ ਕਰਕੇ ਦਿੰਦੇ ਆ ਜਿੱਥੋਂ ਵੀ ਤੁਸੀਂ ਬੱਚਾ ਖਰੀਦੋਗੇ। ਬਾਕੀ ਵੈਕਸੀਨੇਸ਼ਨ ਤੁਸੀਂ ਆਪ ਖੁਦ ਕਰਨੀਆਂ ਆ, ਇਹ ਪ੍ਰੋਪਰ ਆ ਅਤੇ ਜ਼ਰੂਰੀ ਆ ਇਹ ਕਰਨੀਆਂ, ਠੀਕ ਹੈ। ਅਤੇ ਬਾਕੀ ਇਹ ਆ ਕਿ ਜਦੋਂ ਵੀ ਤੁਸੀਂ ਬੱਚਾ ਖਰੀਦਣਾ ਆ, ਠੀਕ ਹੈ, 10 ਦਿਨ ਲੇਟ ਹੋ ਜਾਓਗੇ ਬੱਚਾ ਖਰੀਦਣ ਤੋਂ, ਪਰ ਬੱਚਾ ਉੱਥੋਂ ਖਰੀਦਿਓ ਜਿੱਥੋਂ ਤੁਹਾਨੂੰ ਪਤਾ ਆ ਵੀ ਹਾਂ ਕੁਆਲਿਟੀ ਜਿਹੜੀ ਆ 100% ਆ। ਰੇਟ ਨਾ ਦੇਖਿਓ 2-4 ਰੁਪਈਏ ਮਹਿੰਗਾ, 10 ਰੁਪਈਏ ਮਹਿੰਗਾ, ਪਰ ਕੁਆਲਿਟੀ ਜ਼ਰੂਰ ਖਰੀਦਿਓ। ਜੇ ਤੁਹਾਡੇ ਕੋਲ ਕੁਆਲਿਟੀ ਵਧੀਆ ਹੋਊਗੀ, ਉਹਦਾ ਰਿਜ਼ਲਟ ਵੀ ਤੁਹਾਨੂੰ ਵਧੀਆ ਮਿਲੂਗਾ। ਜੇ ਤੁਹਾਨੂੰ ਵੀ ਕੁਆਲਿਟੀ ਮਾੜੀ ਮਿਲ ਗਈ ਤਾਂ ਉਹਦਾ ਰਿਜ਼ਲਟ ਵੀ ਤੁਹਾਨੂੰ ਉੱਦਾਂ ਦਾ ਹੀ ਮਿਲੂਗਾ। ਕਿਸੇ ਵੀ ਹੈਚਰੀ ਤੋਂ ਬੱਚਾ ਖਰੀਦਣ ਤੋਂ ਪਹਿਲਾਂ ਇਹ ਦੇਖੋ, ਉਸ ਹੈਚਰੀ ਤੋਂ ਜਿਹੜੇ ਬੱਚੇ ਪਹਿਲਾਂ ਕਿਸੇ ਨੇ ਖਰੀਦੇ ਆ, ਤੁਹਾਡੇ ਲਾਗੇ ਬੰਨੇ ਕਿਸੇ ਕਿਹਦੇ ਕੋਲ ਆ, ਉਹਨਾਂ ਦਾ ਕੀ ਰਿਜ਼ਲਟ ਆ, ਕਿੱਦਾਂ ਦੇ ਜਾਨਵਰ ਆ, ਠੀਕ ਹੈ। ਵੀਡੀਓ ਜਿਹੜੀ ਆ ਹਰ ਕੋਈ ਆਪਣੀ ਵਧੀਆ ਹੀ ਪਾਉਂਦਾ ਹੁੰਦਾ, ਹਰ ਕੋਈ ਆਪਣਾ ਆਪਣਾ ਕੰਮ ਚਲਾਉਣ ਲਈ ਵਧੀਆ ਵੀਡੀਓ ਪਾਉਂਦਾ, ਰੇਟ ਅਲੱਗ ਦੱਸਦਾ, ਕੋਈ ਸਸਤੇ ਰੇਟਾਂ 'ਤੇ ਜਾਨਵਰ ਵੇਚਦਾ ਹੈ ਨਾ, ਕੋਈ ਆਊਟ ਸਟੇਟ ਤੋਂ ਲਿਆ ਕੇ ਜਾਨਵਰ ਵੇਚਦੇ ਆ। ਹਰ ਕਿਸੇ ਦਾ ਆਪੋ ਆਪਣਾ ਕੰਮ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਆ ਕਿ ਖਰੀਦਣ ਤੋਂ ਪਹਿਲਾਂ ਤੁਸੀਂ ਧਿਆਨ ਰੱਖਣਾ ਵੀ ਬੱਚਾ ਕਿੱਥੋਂ ਖਰੀਦਣਾ।
RIR breed ਦਾ ਵੀ ਬਹੁਤ ਫਰਕ ਆ। ਹੁਣ ਕਿਸੇ ਕੋਲ ਬਰੀਡ ਦੀ ਕੁਆਲਿਟੀ ਕਹਿ ਲਓ ਵੀ 100% RIR ਆ ਅਤੇ ਕਿਸੇ ਕੋਲ ਹੈਗੀ ਆ 70 ਕੁ ਪਰਸੈਂਟ RIR, ਜਿੱਦਾਂ ਹੈ ਨਾ ਕਹਿ ਲਓ ਵੀ ਹੁਣ ਜਿਹਨੇ 70% ਵਾਲੀ ਨੇ ਤਾਂ ਆਪਣਾ ਹੀ ਕੰਮ ਕਰਨਾ ਅਤੇ 100% ਵਾਲੀ ਨੇ ਆਪਣਾ ਕੰਮ ਕਰਨਾ, ਨਾਂ ਦੋਨਾਂ ਦਾ RIR ਹੀ ਆ, ਠੀਕ ਹੈ, ਫਰਕ ਇਹ ਪੈ ਜਾਂਦਾ ਹੈਗਾ। ਅਤੇ ਉਸ ਪੋਲਟਰੀ ਤੋਂ ਤੁਸੀਂ ਉਸ ਹੈਚਰੀ ਤੋਂ ਬੱਚੇ ਖਰੀਦੋ ਜਿਨ੍ਹਾਂ ਦੇ ਪੇਰੈਂਟਸ ਬਰਡ ਆਪਣੇ ਆ, ਉਹ ਬਾਹਰੋਂ ਆਂਡਾ ਨਹੀਂ ਚੱਕਦੇ ਹੈਗੇ, ਕਿਉਂਕਿ ਪੇਰੈਂਟਸ ਬਰਡ ਜੇ ਵਧੀਆ ਫੀਡ 'ਤੇ ਪਲੇ ਹੋਣਗੇ ਤਾਂ ਅਗਾਂਹ ਬੱਚੇ ਵੀ ਵਧੀਆ ਹੀ ਹੋਣਗੇ, ਬੱਚੇ ਵੀ ਤੰਦਰੁਸਤ ਹੋਣਗੇ, ਬੱਚੇ ਵੀ ਅਗਾਂਹ ਰਿਜ਼ਲਟ ਆਪਣਾ ਵਧੀਆ ਦੇਣਗੇ। ਜਿੱਦਾਂ ਆਪਾਂ ਦੇਖਦੇ ਹਾਂ ਵੀ ਘੋੜਿਆਂ ਦੇ ਵਿੱਚ ਜਾਂ ਕਿਸੇ ਹੋਰ ਜਾਨਵਰਾਂ 'ਚ ਨਹੀਂ ਦੇਖਦੇ ਵੀ ਉਹਦਾ ਪਿਓ ਵਧੀਆ ਤਾਂ ਅਗਾਂਹ ਬੱਚਾ ਵੀ ਉੱਦਾਂ, ਇੱਦਾਂ ਹੀ ਇਹਨਾਂ ਦੇ ਵਿੱਚ ਆ ਕਿ ਜੇ ਇਹਨਾਂ ਦੇ ਪੇਰੈਂਟਸ ਬਰਡ ਵਧੀਆ ਹੋਣਗੇ ਤਾਂ ਇਹ ਵੀ ਅਗਾਂਹ ਵਧੀਆ ਹੋਣਗੇ। ਬਾਕੀ ਕਈ ਵੀਰ ਫੀਡ ਦਾ ਪੁੱਛਦੇ ਕਿੰਨਾ ਕੁ ਖਰਚਾ ਆਉਂਦਾ। ਭਾਅ ਜੀ, ਖਰਚਾ ਫੀਡ ਦਾ ਪਹਿਲੇ 7 ਦਿਨ ਤਾਂ ਪ੍ਰੀ ਸਟਾਰਟਰ ਪੈਂਦੀ ਆ, ਅੱਠਵੇਂ ਦਿਨ ਤੋਂ ਇਹਨਾਂ ਨੂੰ 30ਵੇਂ ਦਿਨ ਤੱਕ ਸਟਾਰਟਰ ਫੀਡ ਪੈਂਦੀ ਆ। ਇਹ ਤਾਂ ਪ੍ਰੋਪਰ ਪਾਉਣੀ ਹੀ ਪੈਣੀ ਆ। ਜਦੋਂ ਇਹਨਾਂ ਦੀ ਗਰੋਵਰ ਫੀਡ ਚਾਲੂ ਹੋ ਜਾਂਦੀ ਆ, ਉਸ ਟਾਈਮ ਤੁਸੀਂ ਆਪ ਦੀ ਦੇਸੀ ਫੀਡ, ਘਰ ਦੀ ਫੀਡ ਵੀ ਤਿਆਰ ਕਰਕੇ ਇਹਨਾਂ ਨੂੰ ਪਾ ਸਕਦੇ ਆ, ਠੀਕ ਹੈ। ਉਹਦੇ ਨਾਲ ਫੀਡ ਦਾ ਤੁਹਾਡਾ ਜਿਹੜੀ ਆ ਕੋਸਟ ਆ ਤੁਹਾਡੀ ਉਹ ਘਟੂਗੀ, ਉਹ 'ਚ ਤੁਹਾਨੂੰ ਪ੍ਰੋਫਿਟ ਆਊਗਾ। ਜਿੰਨਾ ਆਪਾਂ ਇਹਨਾਂ ਦਾ ਫੀਡ ਦੇ ਖਰਚੇ 'ਤੇ ਆਪਾਂ ਕੰਟਰੋਲ ਕਰਾਂਗੇ, ਆਪ ਦੀ ਫੀਡ ਤਿਆਰ ਕਰਕੇ ਇਹਨਾਂ ਨੂੰ ਪਾਵਾਂਗੇ, ਠੀਕ, ਅਤੇ ਉਨਾ ਹੀ ਸਾਨੂੰ ਫਾਇਦਾ ਵੱਧ ਹੋਊਗਾ, ਕਿਉਂਕਿ ਫੀਡ ਦਾ ਖਰਚਾ ਆ ਇਸ ਲਾਈਨ ਦੇ ਵਿੱਚ, ਹੋਰ ਕੋਈ ਦੂਜਾ ਖਰਚਾ ਨਹੀਂ ਹੈਗਾ। ਜਿਹੜਾ ਜੇ ਆਪਾਂ ਦਵਾਈ ਦਾ ਵੀ ਦੇਖਦੇ ਹਾਂ, ਮੈਡੀਸਨ ਦਾ ਵੀ ਖਰਚਾ ਦੇਖਦੇ ਹਾਂ, ਇਹਨਾਂ ਦੀ ਇੱਕ ਵਾਰੀ ਮੈਡੀਸਨ ਲਿਆਂਦੀ ਹੋਈ ਮਹੀਨੇ ਮਹੀਨੇ, ਦੋ ਦੋ ਮਹੀਨੇ ਚੱਲ ਜਾਂਦੀ ਆ, ਕਿਉਂਕਿ ਇਹਨਾਂ ਨੂੰ ML ਦੇ ਹਿਸਾਬ ਨਾਲ ਤਾਂ ਲੱਗਦੀ ਆ ਦਵਾਈ, ਇਹਨਾਂ ਨੂੰ ਕਿਹੜਾ ਲੀਟਰਾਂ ਦੇ ਹਿਸਾਬ ਨਾਲ ਦਵਾਈ ਲੱਗਣ ਦੀ ਆ। ਬਾਕੀ ਜਦੋਂ ਵੀ ਤੁਸੀਂ ਕੰਮ ਸਟਾਰਟ ਕਰਨਾ ਆ, ਠੀਕ ਹੈ, ਘਰ ਤੋਂ ਸਟਾਰਟ ਕਰੋ। ਪਹਿਲਾਂ ਕੰਮ ਸਟਾਰਟ ਕਰਕੇ ਤੁਸੀਂ ਇਹ ਦੇਖੋ ਵੀ ਤੁਹਾਨੂੰ ਤੁਹਾਡੇ ਏਰੀਏ ਦੇ ਵਿੱਚ ਕੀ ਰਿਸਪੋਂਸ ਮਿਲਦਾ, ਉਸ ਹਿਸਾਬ ਨਾਲ ਤੁਸੀਂ ਆਪਦਾ ਕੰਮ ਵਧਾਓ। ਮਿਹਨਤ ਹੈਗੀ ਆ ਇਹ ਕੰਮ 'ਚ, ਇਹ ਨਹੀਂ ਕਿ ਮਿਹਨਤ ਨਹੀਂ ਹੈਗੀ। 2 ਘੰਟੇ ਸਵੇਰੇ ਅਤੇ 2 ਘੰਟੇ ਸ਼ਾਮ ਨੂੰ ਮਿਹਨਤ ਆ ਜਿਹੜੀ ਇਹਨਾਂ ਦੀ, ਠੀਕ ਹੈ। ਅਤੇ ਜਿਨ੍ਹਾਂ ਨੇ ਫਰੀ ਰੇਂਜ 'ਚ ਰੱਖੇ ਆ, ਉਹਨਾਂ ਨੇ ਮਤਲਬ ਕਿ ਆਪਣਾ ਉਸ ਹਿਸਾਬ ਨਾਲ ਕੀਤਾ, ਜਾਲੀ ਵਗੈਰਾ ਲਾ ਕੇ ਰੱਖੇ ਹੁੰਦੇ ਆ। ਅਤੇ ਜੇ ਮਤਲਬ ਇਹਨਾਂ ਦਾ ਆਪਾਂ ਦਾਣਾ ਫੱਕੇ ਦਾ ਕੰਮ ਕਰੀਏ ਦੇਖੀਏ ਤਾਂ ਸਵੇਰੇ ਅਤੇ ਸ਼ਾਮ ਦੋ ਟਾਈਮ ਹੀ ਆ। ਬਾਕੀ ਇਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਆ, ਜਿਹੜੀਆਂ ਇਹਨਾਂ ਦੀਆਂ, ਇੱਕ ਰਾਣੀ ਖੇਤ ਦੀ ਬਿਮਾਰੀ ਹੋ ਗਈ, ਠੀਕ ਹੈ, ਉਹ ਬੱਚਿਆਂ 'ਚ ਜ਼ਿਆਦਾ ਆਉਂਦੀ ਆ। CRD ਦੀ ਬਿਮਾਰੀ ਹੋ ਗਈ ਇਹਨਾਂ ਦੀ, ਉਹ ਵੀ ਬੱਚਿਆਂ 'ਚ ਵੀ ਆ ਜਾਂਦੀ ਅਤੇ ਵੱਡਿਆਂ ਮੁਰਗੀਆਂ ਦੇ ਵਿੱਚ ਵੀ ਆ ਜਾਂਦੀ ਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਉਹਨਾਂ ਦੀਆਂ ਨਿਸ਼ਾਨੀਆਂ ਕੀ ਆ, ਠੀਕ ਹੈ, ਅਤੇ ਉਹਨਾਂ ਦੇ ਲੱਛਣ ਕੀ ਆ ਬਿਮਾਰੀ ਦੇ। ਤੁਹਾਨੂੰ ਕਿੱਦਾਂ ਪਤਾ ਲੱਗੂਗਾ ਵੀ ਇਹ ਜਾਨਵਰ ਨੂੰ ਕੀ ਬਿਮਾਰੀ ਹੋਈ। ਜਿਹੜੀ ਇਹਨਾਂ ਦੀ ਵੈਕਸੀਨੇਸ਼ਨ ਆ, ਉਹ ਤੁਸੀਂ ਅੱਖ 'ਚ ਵੀ ਪਾ ਸਕਦੇ ਆ, ਠੀਕ ਹੈ, ਅਤੇ ਪਾਣੀ 'ਚ ਵੀ ਦੇ ਸਕਦੇ ਆ। ਇਹਨਾਂ ਦਾ ਔਖਾ ਨਹੀਂ ਹੈਗਾ ਵੈਕਸੀਨੇਸ਼ਨ ਦਾ। ਅਤੇ IBH ਜਿਹੜੀ ਆ ਅਤੇ ਲਸੋਟਾ ਵੈਕਸੀਨ ਆ, ਇਹ ਦੋ ਵੈਕਸੀਨੇਸ਼ਨ ਇਹਨਾਂ ਨੂੰ ਹੁੰਦੀਆਂ ਆ।
ਸਹੀ ਆ ਟਾਈਮ ਜਿਹੜਾ ਆ, ਤੁਸੀਂ ਸਵੇਰ ਨੂੰ ਇਹਨਾਂ ਨੂੰ, ਮਤਲਬ ਰਾਤ ਨੂੰ ਪਾਣੀ ਚੱਕਿਆ ਹੋਵੇ ਤੇ ਸਵੇਰ ਨੂੰ ਤੁਸੀਂ ਦਵਾਈ ਦਓਗੇ ਤਾਂ ਪਿਆਸਾ ਜਾਨਵਰ ਛੇਤੀ ਪਾਣੀ ਪੀਂਦਾ ਆ। ਬਾਕੀ ਹਮੇਸ਼ਾ ਯਾਦ ਰੱਖਿਓ, ਜਦੋਂ ਵੀ ਤੁਸੀਂ ਜਿਹੜੇ ਡਰਿੰਕਰ ਦੇ ਵਿੱਚ ਇਹਨਾਂ ਨੂੰ ਦਵਾਈ ਦਿੱਤੀ ਆ, ਠੀਕ ਹੈ, ਦਵਾਈ ਖਤਮ ਹੋਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਧੋਣਾ ਆ। ਮਤਲਬ ਜਿੱਦਾਂ ਆਪਾਂ ਘਰੇ ਭਾਂਡੇ ਧੋਨੇ ਆ, ਲਿਕੁਇਡ ਦੇ ਨਾਲ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਨਾ ਆ। ਦੁਬਾਰਾ ਉਹ 'ਚ ਪਾਣੀ ਇੱਦਾਂ ਹੀ ਨਹੀਂ ਪਾ ਕੇ ਰੱਖ ਦੇਣਾ, ਠੀਕ ਹੈ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਨਾ। ਤੁਹਾਡੇ ਫਾਰਮ ਦੇ ਉੱਤੇ ਕੈਲਸ਼ੀਅਮ, ਬਰੂਟਨ, ਮਿਨਰਲ, ਵਿਟਾਮਿਨ, ਠੀਕ ਹੈ, ਐਂਟੀਬਾਇਓਟਿਕ ਪਾਊਡਰ, ਠੀਕ ਹੈ, ਇਹ ਤਿੰਨ ਚਾਰ ਜਿਹੜੀਆਂ ਮੈਡੀਸਨ ਆ, ਇਹ ਹਮੇਸ਼ਾ ਪਈਆਂ ਹੀ ਹੋਣੀਆਂ ਚਾਹੀਦੀਆਂ ਆ। ਇਹ ਨਹੀਂ ਹੈਗਾ ਕਿ ਜੇ ਜਾਨਵਰ ਨੂੰ ਕੋਈ ਮਾੜੀ ਜਿਹੀ ਪ੍ਰੋਬਲਮ ਆਈ ਆ ਤਾਂ ਤੁਸੀਂ ਬਾਜ਼ਾਰ ਨੂੰ ਭੱਜੂਗੇ ਲੈਣ। ਜਦੋਂ ਵੀ ਇਹਨਾਂ ਨੂੰ ਤੁਸੀਂ ਮੈਡੀਸਨ ਦੇਣੀ ਆ, ਕਦੀ ਵੀ ਮੈਡੀਸਨ ਦੇਣੀ ਆ, 3 ਤੋਂ 4 ਘੰਟੇ ਪਹਿਲਾਂ ਗਰਮੀਆਂ ਦੇ ਵਿੱਚ ਇਹਨਾਂ ਦੇ ਮੂਹਰਿਓਂ ਪਾਣੀ ਚੱਕ ਲਓ। 4 ਕੁ ਘੰਟਿਆਂ ਬਾਅਦ ਤੁਸੀਂ ਪਾਣੀ ਰੱਖੋਗੇ ਤਾਂ ਸਾਰੀ ਮੈਡੀਸਨ ਇਹ ਪੀ ਜਾਣਗੇ। ਪਾਣੀ ਉਨਾ ਕੁ ਰੱਖਣਾ ਕਿ ਜਿਹੜਾ ਘੰਟੇ ਜਾਂ ਡੇਢ ਘੰਟੇ ਦੇ ਵਿੱਚ ਇਹ ਸਾਰਾ ਖਤਮ ਕਰ ਦੇਣ। ਗਰਮੀਆਂ ਵਿੱਚ ਹਮੇਸ਼ਾ ਠੰਡਾ ਪਾਣੀ ਤੇ ਤਾਜ਼ਾ ਪਾਣੀ ਇਹਨਾਂ ਨੂੰ ਰੱਖੋ। ਗਰਮੀ 'ਚ ਪਾਣੀ ਜ਼ਿਆਦਾ ਪੀਂਦੇ ਜਾਨਵਰ। ਮੇਨ ਗੱਲ ਇਹ ਆ ਕਿ ਜਦੋਂ ਤੁਸੀਂ ਕੰਮ ਸਟਾਰਟ ਕਰਨਾ ਨਾ, ਇੱਕ ਸਾਲ ਤੁਸੀਂ ਕੰਮ ਸਿੱਖੋ, ਐਕਸਪੀਰੀਅੰਸ ਕਰੋ। ਬਈ ਜਿੱਦਾਂ ਇੱਕ ਸਾਲ ਜਾਨਵਰ ਪਾ ਕੇ, ਥੋੜ੍ਹਾ ਜਾਨਵਰ ਪਾ ਕੇ ਕੰਮ ਆਪਣੇ ਹੱਥੀਂ ਸਿੱਖੋ, ਐਕਸਪੀਰੀਅੰਸ ਕਰ ਲਓ ਪੂਰਾ। ਉਹ ਤੋਂ ਅਗਲੇ ਸਾਲ ਤੁਸੀਂ ਆਪਦਾ ਕੰਮ ਵਧਾਓ, ਠੀਕ ਹੈ, ਬਈ ਜਿਹੜਾ ਤੁਹਾਡਾ ਕੰਮ ਬਹੁਤ ਵਧੀਆ ਚੱਲੇ। ਬਈ ਸਟੈਪ ਬਾਈ ਸਟੈਪ ਤੁਸੀਂ ਚੱਲੂਗੇ, ਬਹੁਤ ਵਧੀਆ ਹੋਊਗਾ। ਪਹਿਲੇ ਸਾਲ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ।